ਤੁਹਾਨੂੰ ਦਿਖਾ ਰਹੇ ਹਾਂ ਢਿਲਵਾਂ ਰੋਡ ਤਪਾ ਤੇ HS ਕਾਸਟਿੰਗਜ ਵਰਕਸ਼ਾਪ ਹੈ, ਜਿੱਥੇ ਤੁਹਾਨੂੰ ਅਸੀਂ ਇੱਕ ਟਰੈਕਟਰ ਦਿਖਾਵਾਂਗੇ ਜੋ ਬਹੁਤ ਹੀ ਪੁਰਾਣਾ ਟਰੈਕਟਰ ਹੈ। ਆਓ, ਤੁਹਾਨੂੰ ਉਹ ਟਰੈਕਟਰ ਦਿਖਾ ਰਹੇ ਹਾਂ। ਤੁਹਾਨੂੰ ਅੱਜ ਇੱਕ ਹੋਰ ਟਰੈਕਟਰ ਦਿਖਾ ਰਹੇ ਹਾਂ, ਜਾਨਦਾਰ ਟਰੈਕਟਰ। ਇਹਦੀ ਹਾਲਤ ਦੇਖ ਕੇ ਤੁਸੀਂ ਕਹੋਗੇ ਵੀ ਇਹ ਟਰੈਕਟਰ ਕਾਫੀ ਦੇਰ ਦਾ ਖੜ੍ਹਾ ਹੋਊ, ਪਰ ਤੁਹਾਨੂੰ ਦੱਸ ਦਈਏ, made in England, ਮੈਸੀ ਫਰਮੂਸ਼ਨ, ਮੈਸੀ ਫਰਮੂਸ਼ਨ ਟਰੈਕਟਰ ਹੈ ਇਹ। 54-55 ਮਾਡਲ ਹੈ। ਕਿਉਂਕਿ ਸੰਭਾਈ ਤਾਂ ਇਹਦੀ ਇਸ ਕਰਕੇ ਨਹੀਂ ਹੈ ਕਿਉਂਕਿ ਕੰਮ ਹੀ ਇਹ ਤੋਂ ਇਹੋ ਜਿਹਾ ਲਿਆ ਜਾਂਦਾ ਹੈ। ਵਰਕਸ਼ਾਪ ਦੇ ਵਿੱਚ ਬਹੁਤ ਪੁਰਾਣੀ ਨਾਮਵਰ ਵਰਕਸ਼ਾਪ ਹੈ ਇਹ। ਆਪਣੇ ਤਪਾ ਢਿਲਵਾਂ ਰੋਡ ਤੇ ਸ਼ਿਵਾਲਿਕ ਸਕੂਲ ਦੇ ਕੋਲ ਗਾਂਧੀ ਦੀ ਵਰਕਸ਼ਾਪ ਹੈ, ਜੋ ਕਿ ਬਹੁਤ ਹੀ ਪੁਰਾਣੇ ਹੈਡਾਂ ਵਗੈਰਾ ਦੇ ਕਾਰੀਗਰ ਨੇ, ਖਰਾਦ ਦਾ ਸਾਰਾ ਕੰਮ ਹੀ ਕਰਦੇ ਨੇ। ਉਹਨਾਂ ਨੇ ਦੱਸਿਆ ਵੀ ਚਾਹੇ ਉਹ ਕੈਮਰੇ ਅੱਗੇ ਆਪ ਨਹੀਂ ਆਏ, ਉਹਨਾਂ ਨੇ ਦੱਸਿਆ ਵੀ 54-55 ਮਾਡਲ ਟਰੈਕਟਰ ਹੈ ਇਹ। ਇਹ ਜਦੋਂ ਆਇਆ ਸੀ ਤਾਂ ਇਹ ਪੈਟਰੋਲ ਤੇ ਸੀਗਾ, ਪੈਟਰੋਲ ਤੇ ਚੱਲਦਾ ਸੀ। ਉਸ ਤੋਂ ਬਾਅਦ ਇਹਨਾਂ ਨੇ, ਕਿਉਂਕਿ ਇਹ ਹਰ ਇੱਕ ਗੱਡੀਆਂ ਦੇ ਹੈਡਾਂ ਵਗੈਰਾ ਦਾ ਕੰਮ ਕਰਦੇ ਨੇ, ਇਹਨਾਂ ਨੇ ਫਿਰ ਇੰਜਣ ਇਹਦੇ 'ਚ ਚੇਂਜ ਕਰਕੇ ਇਹਨੂੰ ਡੀਜ਼ਲ ਤੇ ਕਰ ਲਿਆ। ਇਹ ਤੋਂ ਹੁਣ ਵਰਕਸ਼ਾਪ ਦਾ ਪੂਰਾ ਕੰਮ ਲੈਂਦੇ ਨੇ। ਧੱਕੜ ਟਰੈਕਟਰ ਹੈ। ਆਹ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਆਹ ਵੀ ਕਿਸੇ ਗੱਡੀ ਦਾ ਇੰਜਣ ਹੈ, ਜਿਹੜੀ ਇਹਦੇ ਪਿੱਛੇ ਛੋਟੀ ਜਿਹੀ ਟਰਾਲੀ ਪਾ ਕੇ, ਆਹ ਮੈਸੀ ਟਰੈਕਟਰ ਦੇ ਪਿੱਛੇ ਛੋਟੀ ਟਰਾਲੀ ਪਾ ਕੇ ਇਹਨੂੰ ਸਮਾਨ ਛੱਡਣ ਤੇ ਲਿਆਉਣ ਲਈ ਵਰਤਿਆ ਜਾਂਦਾ ਹੈ। Made in England the ਟਰੈਕਟਰ ਹੈ। ਇਹਦੀ ਸੰਭਾਲ ਤੇ ਨਾ ਜਾਇਓ, ਇਹਦੇ ਕੰਮ ਤੇ ਜਾਇਓ। ਧੱਕੜ ਟਰੈਕਟਰ ਹੈ। ਅੱਜ ਕੱਲ੍ਹ ਦੇ ਟਰੈਕਟਰਾਂ ਦੇ ਵਿੱਚ ਭਾਵੇਂ ਮਹਿੰਗੇ ਬਹੁਤ ਨੇ, ਪਰ ਜਿਹੜਾ ਇਹ ਟਰੈਕਟਰ ਹੈ, ਨਾ ਤਾਂ ਇਹ ਪਹਿਲਾਂ ਵਰਗਾ ਲੋਹਾ ਮਿਲੇ, ਕਿਉਂਕਿ ਬਹੁਤ ਹੀ ਸਖਤ ਧਾਤੂ ਦਾ ਬਣਿਆ ਹੋਇਆ। ਬਸ ਕੰਮ ਹੀ ਇੰਨਾ ਇਹਨਾਂ ਕੋਲ ਵੀ ਇਹਦੀ ਸਾਂਭ ਸੰਭਾਲ ਕਰਨ ਦਾ ਟਾਈਮ ਹੀ ਨਹੀਂ ਲੱਗਦਾ, ਸਿਰਫ ਇਹ ਤੋਂ ਕੰਮ ਲੈਂਦੇ ਨੇ। ਪਰ ਇਹਨਾਂ ਨੇ ਇਹ ਵੀ ਦੱਸਿਆ ਵੀ ਜਦੋਂ ਇਹ 'ਤੇ ਬਹਿ ਜਾਂਦੇ ਆ ਤਾਂ ਹੋਰ ਟਰੈਕਟਰ ਖਿਚਾਈ ਨਹੀਂ ਕਰਦਾ ਜਿੰਨੀ ਖਿਚਾਈ ਇਸ ਟਰੈਕਟਰ ਦੀ ਹੈ, ਮੈਸੀ ਦੀ ਹੈ। ਅਗਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ।